ਇਹ ਜੀ ਸਾਡੇ ਏਐਸਆਈ ਸੁਖਦੇਵ ਸਿੰਘ ਸਮੇਤ ਪੁਲਿਸ ਪਾਰਟੀ ਜਿਹੜੇ ਆ ਗਸ਼ਤ ਕਰ ਰਹੇ ਸੀ ਤੇ ਜਿਨ੍ਹਾਂ ਨੇ ਦੌਰਾਨੇ ਗਸ਼ਤ ਜਿਹੜਾ ਕਵਿਸ਼ ਉਰਫ ਹਰੀਸ਼ ਪੁੱਤਰ ਜਸਪਾਲ ਸਿੰਘ ਵਾਸੀ ਕੋਠੀ ਸ਼ਾਮ ਦੀ ਮਲ ਨੂੰ ਗ੍ਰਿਫਤਾਰ ਕਰਕੇ ਇਸ ਦੇ ਪਾਸੋਂ ਤੇਤੀ ਬੋਤਲਾਂ ਅੰਗਰੇਜ਼ੀ ਸ਼ਰਾਬ ਜਿਹੜੀ ਆ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਤੇਈ ਮਿਤੀ ਤੀਹ ਅੱਠ ਚੌਵੀ ਅੰਡਰ ਸੈਕਸ਼ਨ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਥਾਣਾ ਏ ਡਿਵੀਜ਼ਨ ਅੰਮ੍ਰਿਤਸਰ ਜਿਹੜਾ ਦਰਜ ਰਜਿਸਟਰ ਕੀਤਾ ਆ। ਦੋਸ਼ੀ ਨੂੰ ਜਿਹੜਾ ਬੰਦ ਹਵਾਲਾਤ ਕਰਾਇਆ ਗਿਆ ਤੇ ਤੋਂ ਜਿਹੜੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਸ਼ਰਾਬ ਜਿਹੜੀ ਕਿੱਥੋਂ ਆਉਂਦੀ ਹੈ ਤੇ ਕਿਹੜੇ ਕਿਹੜੇ ਇਹਦੇ ਸਾਥੀ ਇਸ ਦੇ ਨਾਲ ਜਿਹੜੇ ਆ ਇਨਵੋਲਵ ਹੈਗੇ ਆ ਇਸ 'ਚ।
ਤੇ
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਿਹਾ ਸੀ ਸਰ?
ਇਹ ਸਰ ਅ, ਅਜੇ ਬਰੀਕੀ ਨਾਲ ਇਹਦੀ ਪੁੱਛਗਿੱਛ ਕੀਤੀ ਜਾਵੇਗੀ। ਅਜੇ ਹੁਣੇ ਹੀ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ। ਇਹਦਾ ਜਿਹੜਾ ਆ ਬਰੀਕੀ ਨਾਲ ਪੁੱਛਗਿੱਛ ਕਰਕੇ ਕਿ ਕਿੰਨੇ ਚਿਰ ਤੋਂ ਕਰ ਰਿਹਾ ਸੀ ਤੇ ਕਿਹੜੇ ਹੋਰ ਬੰਦੇ ਇਹਦੇ ਨਾਲ ਜਿਹੜੇ ਇਨਵੋਲਵ ਨੇ, ਸਾਰੀ ਬਰੀਕੀ ਨਾਲ।
ਹੁਣ ਮੌਕੇ ਦੇ ਉੱਤੇ ਟੋਟਲ ਬਰਾਮਦਗੀ ਕਿੰਨੀ ਹੋਈ ਹੈ?
ਇਹ ਤੇਤੀ ਬੋਤਲਾਂ ਅੰਗਰੇਜ਼ੀ ਸ਼ਰਾਬ ਮੈਕਡੋਵਲ ਜਿਹੜੀ ਬਰਾਮਦ ਹੋਈ ਹੈ।
ਤੇ ਸਰ, ਇਹਦੇ ਘਰੋਂ ਬਰਾਮਦ ਕੀਤੀ ਜਾਂ ਕਿੱਥੋਂ ਕੀਤੀ ਗਈ ਬਰਾਮਦ?
ਇਹ ਅ, ਬਾਹਰ ਬਾਜ਼ਾਰ ਵਿੱਚ ਜਿਹੜਾ ਆ ਰੱਖ ਕੇ ਜਿਹੜਾ ਆ ਸ਼ਰਾਬ ਜਿਹੜਾ ਆ ਇਹ ਵੇਚ ਰਿਹਾ ਸੀ, ਜਿੱਥੋਂ ਮੌਕੇ ਤੋਂ ਇਹਦੇ ਕੋਲੋਂ ਨੌ ਬੋਤਲਾਂ ਸ਼ਰਾਬ ਬਰਾਮਦ ਕਰਕੇ ਤੇ ਇਹਦੀ ਪੁੱਛਗਿੱਛ ਤੇ ਦੋ ਪੇਟੀਆਂ ਹੋਰ, ਕੁੱਲ ਤੇਤੀ ਬੋ- ਬੋਤਲਾਂ ਜਿਹੜੀਆਂ ਸ਼ਰਾਬ ਜਿਹੜੀ ਬਰਾਮਦ ਕੀਤੀ ਗਈ।
ਤੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹਨੂੰ ਰਿਲੇਟਡ ਲੈ ਕੇ, ਜਿਹੜੀ ਇਦਾਂ ਦੀ ਲੋਕੀ ਸ਼ਰਾਬ ਵੇਚਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਸਾਡਾ ਪਬਲਿਕ ਨੂੰ ਵੀ ਮੈਸੇਜ ਹੈ ਕਿ ਨਜਾਇਜ਼ ਤੌਰ ਤੇ ਜਿਹੜੀ ਸ਼ਰਾਬ ਦੀ ਵਿਕਰੀ ਹੋ ਰਹੀ ਹੈ, ਉਹਨਾਂ ਤੇ ਸਾਡੀ ਬਹੁਤ ਸਖਤੀ ਹੈ। ਅਸੀਂ ਉਹਨਾਂ ਦੇ ਮੁਕੱਦਮੇ ਦਰਜ ਕਰ ਰਹੇ ਹਾਂ। ਜੇ ਕੋਈ ਵਿਅਕਤੀ ਨਜਾਇਜ਼ ਸ਼ਰਾਬ ਵਿਕਰੇਤਾ ਤੋਂ ਸ਼ਰਾਬ ਖਰੀਦਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਮੁਕੱਦਮਾ ਦਰਜ ਰਜਿਸਟਰ ਜਿਹੜਾ ਕੀਤਾ ਜਾਵੇਗਾ।
ਤੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿੱਥੇ ਸ਼ਰਾਬ ਵਿਕਦੀ ਹੋਵੇ ਤੁਹਾਨੂੰ ਕੀ ਮੈਸੇਜ ਦਿੱਤੇ ਜਾਣ?
ਬਿਲਕੁਲ ਜੀ, ਨਜਾਇਜ਼ ਸ਼ਰਾਬ ਦੀ ਜਗ੍ਹਾ ਤੇ ਜੇ ਕੋਈ ਪਬਲਿਕ ਜਾ ਕੇ ਸ਼ਰਾਬ ਖਰੀਦੇਗੀ ਜਾਂ ਕੋਈ ਰੇਹੜੀ ਤੇ ਜਾ ਕੇ ਕਿਤੇ ਪੀਵੇਗੀ ਤਾਂ ਉਸ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।